ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਤੇ ਇੱਕ ਪਾਰਟ 'ਚ ਆਪਾਂ ਜਿੱਥੇ ਫਤਿਹਗੜ੍ਹ ਸਾਹਿਬ ਨੀਹਾਂ 'ਚ ਲਾਲਾਂ ਨੂੰ ਚੁਣਿਆ ਗਿਆ ਸੀ, ਉਹ ਪਹਿਲਾਂ ਦਿਖਾ ਦਿੱਤਾ। ਤੇ ਹੁਣ ਮੈਂ ਅੱਜ ਦੂਜਾ ਪਾਰਟ ਦਿਖਾਉਣੀ ਆ ਠੰਡੇ ਬੁਰਜ ਵਾਲਾ। ਤੇ ਤੁਸੀਂ ਦੇਖਿਓ ਜੀ ਵੀਡੀਓ ਸਾਰੀ, ਫੁੱਲ ਵਾਚ ਕਰਿਓ, ਦਰਸ਼ਨ ਕਰਿਓ। ਜਿਹਨੇ ਨਹੀਂ ਦਰਸ਼ਨ ਕੀਤੇ, ਉਹ ਕਰ ਸਕਦਾ ਵੀਡੀਓ ਦੇ ਵਿੱਚ ਦਰਸ਼ਨ। ਤੇ ਅੱਜ ਆਪਾਂ ਜਿੱਥੇ ਠੰਡੇ ਬੁਰਜ ਦੇ ਵਿੱਚ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ ਰੱਖਿਆ ਸੀ, ਉਹਦੇ ਦਰਸ਼ਨ ਕਰਾ ਰਹੇ ਹਾਂ ਤੁਹਾਨੂੰ। ਤੇ ਤੁਸੀਂ ਵੀ ਕਰੋ ਦਰਸ਼ਨ ਜੀ ਸਾਰੇ ਜਾਣੇ। ਮੈਂ ਥੋੜ੍ਹੀ ਥੋੜ੍ਹੀ ਪਾਰਟਾਂ 'ਚ ਕਰਕੇ ਵੀਡੀਓ ਪਾਈ ਹੈ ਤਾਂ ਕਿ ਦੇਖਣ 'ਚ ਤੁਹਾਨੂੰ ਕੋਈ ਦਿੱਕਤ ਨਾ ਆਵੇ ਤੇ ਚੰਗੀ ਤਰ੍ਹਾਂ ਦਰਸ਼ਨ ਕਰ ਲਵੋ ਸਾਰੀ ਸੰਗਤ ਦੇ। ਇਸ ਕਰਕੇ ਆਪਾਂ ਪਾਰਟ ਬਣਾ ਕੇ ਵੀਡੀਓ ਪਾਏ ਆ ਤੇ ਇਕੱਠੀ ਵੀਡੀਓ ਬਾਹਲੀ ਵੱਡੀ ਹੋ ਜਾਣੀ ਸੀ, ਫਿਰ ਦੇਖਣਾ ਔਖਾ ਹੋ ਜਾਣਾ ਸੀ ਵੀਡੀਓ ਨੂੰ ਤੇ ਦਰਸ਼ਨ ਨਹੀਂ ਸੀ ਕਰੇ ਜਾਣੇ। ਹੁਣ ਵੀਡੀਓ ਨੂੰ ਪਲੀਜ਼ ਫੁੱਲ ਵਾਚ ਕਰਿਓ ਸਾਰੇ ਜਾਣੇ। ਲਓ ਜੀ, ਆ ਗਏ ਆਪਾਂ ਠੰਡੇ ਬੁਰਜ ਦੇ ਵਿੱਚ। ਮੱਥਾ ਟੇਕਦੀ ਸੰਗਤ ਬਹੁਤ ਜ਼ਿਆਦਾ ਇਕੱਠ ਆ। ਸਾਰੇ ਵਾਹਿਗੁਰੂ ਦਾ ਜਾਪ ਕਰ ਰਹੇ ਨੇ।
ਮਹਾਰਾਜ ਕੇ।
ਸਾਰੀ ਸੰਗਤ।
ਸੰਤ ਮਹਾਰਾਜ।
ਬਹੁਤ ਜ਼ਿਆਦਾ ਇਕੱਠ ਆ ਜੀ ਇੱਥੇ।
ਫਤਿਹ, ਫਤਿਹ।
ਲਓ ਜੀ, ਕਰੋ ਦਰਸ਼ਨ ਤੁਸੀਂ ਵੀ ਸਾਰੇ ਜਾਣੇ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ।
ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ। ਚਲੋ ਤੁਸੀਂ ਅੱਗੇ ਨਿਕਲੋ, ਕੋਈ ਨਾ, ਭੀੜ ਨਹੀਂ ਹੁੰਦੀ। ਉੱਧਰ ਨੀ ਭੀੜ ਹੋਣੀ, ਉੱਧਰ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ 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 ਵਾਹਿਗੁਰੂ, ਸਤਿਨਾਮ।
ਆਹੋ, ਐਂ ਕਰ।
ਕਿੱਥੇ ਚਲਾ ਗਿਆ?
ਲੈ ਬੇਟਾ, ਲੈ ਇੱਧਰ।
ਨਹੀਂ, ਇੱਕ ਜਾਣੀ ਲਿਆਓ ਸਾਰੀਆਂ। ਇਧਰ ਆਓ ਕਿ ਚੱਲਿਓ ਉਰੇ ਮੈਂ।
ਉਧਰ।
ਉਹਦੇ ਪਾਪਾ, ਉਹਦੇ ਪਾਪਾ।
ਜਾਈਏ ਹੁਣ ਜੀ ਲੱਗਦਾ। ਨਹੀਂ, WhatsApp ਲਾ ਲਾ।
ਆਪਾਂ ਜੀ ਦਰਸ਼ਨ ਕਰਕੇ ਠੰਡੇ ਬੁਰਜ ਦੇ, ਮੱਥਾ ਟੇਕ ਕੇ ਥੱਲੇ ਆ ਗਏ ਤੇ ਹੁਣ ਆਪਾਂ ਇੱਥੋਂ ਵੀਡੀਓ ਬਣਾਈ ਹੈ ਸਾਰੇ ਠੰਡੇ ਬੁਰਜ ਦੀ। ਕਰੋ ਦਰਸ਼ਨ। ਤੇ ਇੱਧਰ ਗੁਰਦੁਆਰੇ ਦੇ ਵਿੱਚ ਲੰਗਰ ਦਾ ਪ੍ਰਬੰਧ ਕੀਤਾ ਹੋਇਆ ਬਹੁਤ ਵੱਡਾ ਤੇ ਬਹੁਤ ਹੀ ਵਧੀਆ ਢੰਗ ਨਾਲ ਕੀਤਾ ਹੋਇਆ ਪ੍ਰਬੰਧ। ਤੁਸੀਂ ਵੀ ਲੰਗਰ ਛਕ ਸਕਦੇ ਹੋ ਇੱਥੇ।
ਤੇ ਆਪਾਂ ਵੀ ਲੰਗਰ ਛਕਦੇ ਹੁਣ ਇੱਥੇ। ਤੇ ਸਾਡੇ ਨਾਲ ਦੇ ਸਾਤੋਂ ਥੋੜ੍ਹਾ ਜਿਹਾ ਅਲੱਗ ਹੋ ਗਏ ਸੀ, ਅਸੀਂ ਤਿੰਨੇ ਜਾਣੇ ਅਲੱਗ ਰਹਿ ਗਏ ਸੀ। ਅਸੀਂ ਕਿਹਾ ਵੀ ਓਨੇ ਆਪਾਂ ਲੰਗਰ ਛਕ ਲੈਂਦੇ ਹਾਂ। ਤੇ ਉਹ ਮੱਥਾ ਟੇਕਣ ਲੱਗੇ, ਸਾਡੇ ਤੋਂ ਵਿਛੜ ਗਏ ਸੀ। ਤੇ ਸੰਗਤ ਦੇ ਦਰਸ਼ਨ ਕਰ ਸਕਦੇ ਹੋ ਤੁਸੀਂ ਸਾਰੀ ਸੰਗਤ ਦੇ, ਬਹੁਤ ਹੀ ਜ਼ਿਆਦਾ ਇਕੱਠ ਆ। ਲਓ ਜੀ, ਹੁਣ ਆਪਾਂ ਲੰਗਰ ਦੇ ਵਿੱਚ ਆ ਗਏ ਤੇ ਲਾਈਨ ਦੇ ਵਿੱਚ ਸਾਰਿਆਂ ਨੂੰ ਲੰਗਰ ਲੱਗ ਕੇ ਮਿਲਦਾ ਜੀ। ਬਹੁਤ ਹੀ ਵਧੀਆ ਢੰਗ ਨਾਲ ਵਰਤਾਇਆ ਜਾਂਦਾ ਇੱਥੇ ਲੰਗਰ। ਆਪਾਂ ਵੀ ਲਾਈਨ ਦੇ ਵਿੱਚ ਲੱਗ ਗਏ। ਲਓ ਜੀ, ਆਪਾਂ ਲੰਗਰ ਛਕ ਲਿਆ। ਹੁਣ ਇੱਧਰ ਆਪਾਂ ਬਾਹਰ ਆ ਕੇ ਬੈਠ ਗਏ ਤੇ ਸਾਡੇ ਨਾਲ ਦੀ ਸੰਗਤ ਹੁਣ ਲੰਗਰ ਛਕ ਲੂਗੀ ਤੇ ਅਸੀਂ ਓਨੇ ਆਰਾਮ ਕਰ ਲਿਆ। ਤੇ ਫਿਰ ਸਾਰੇ ਹੋ ਕੇ ਇਕੱਠੇ ਚੱਲਾਂਗੇ ਜੀ ਟੋਡਰਮੱਲ ਦੀ ਹਵੇਲੀ ਵਿੱਚ ਤੇ ਮੋਤੀ ਮਹਿਰਾ ਦੇ ਗੁਰਦੁਆਰੇ ਵਿੱਚ, ਕਿਉਂਕਿ ਜਦ ਆਏ ਆ ਆਪਾਂ ਸਾਰੇ ਦਰਸ਼ਨ ਹੋ ਜਾਣ ਤਾਂ ਵਧੀਆ ਗੱਲ ਆ। ਤੇ ਪਹਿਲਾਂ ਅਸੀਂ ਕਿਤੇ ਨਹੀਂ ਟੋਡਰਮੱਲ ਦੀ ਹਵੇਲੀ 'ਚ ਗਏ ਸੀ ਤੇ ਮੈਨੂੰ ਮੇਰੇ ਬੇਟੇ ਨੇ ਕਿਹਾ ਵੀ ਉੱਥੇ ਟੋਡਰਮੱਲ ਦੀ ਹਵੇਲੀ ਵਿੱਚ ਜਾ ਕੇ ਆਉਣਾ ਜ਼ਰੂਰ, ਮਾਤਾ ਜੀ ਦਰਸ਼ਨ ਕਰਕੇ ਆਉਣੇ ਮਾਂ ਜਾ ਕੇ। ਫਿਰ ਮੈਂ ਸੰਗਤ ਨੂੰ ਕਿਹਾ ਵੀ ਆਪਾਂ ਜ਼ਰੂਰ ਚੱਲਾਂਗੇ, ਟੋਡਰਮੱਲ ਦੀ ਹਵੇਲੀ ਵਿੱਚ ਵੀ ਦਰਸ਼ਨ ਕਰਕੇ ਆਵਾਂਗੇ। ਚਲੋ ਜੀ, ਆਪਾਂ ਹੁਣ ਉਧਰ ਨੂੰ ਚਾਲੇ ਪਾ ਲਏ ਸੰਗਤ ਸਮੇਤ। ਤੇ ਵੀਡੀਓ ਵਧੀਆ ਲੱਗੀ ਤਾਂ ਫੁੱਲ ਵਾਚ ਕਰਨੀ, ਵੀਡੀਓ ਨੂੰ ਸਕਿੱਪ ਨਾ ਕਰਨਾ। ਤੇ ਬੱਚਿਆਂ ਨੂੰ ਵੱਡਿਆਂ ਨਾਲੋਂ ਜ਼ਿਆਦਾ ਇਤਿਹਾਸ ਦਾ ਪਤਾ, ਕਿਉਂਕਿ ਅੱਗੇ ਬਾਹਰ ਲੋਕ ਘੱਟ ਨਿਕਲਦੇ ਸੀ, ਹੁਣ ਬੱਚੇ ਜ਼ਿਆਦਾ ਬਾਹਰ ਜਾਂਦੇ ਆ। ਇਸ ਕਰਕੇ ਆਪਾਂ ਨੂੰ ਉਹਨਾਂ ਤੋਂ ਕੁਛ ਸਿੱਖਣਾ ਚਾਹੀਦਾ। ਅਸੀਂ ਹੁਣ ਟੋਡਰਮੱਲ ਦੀ ਹਵੇਲੀ ਨੂੰ ਜਾ ਰਹੇ ਹਾਂਗੇ। ਤੇ ਇੱਥੇ ਦੁੱਧ ਦਾ ਲੰਗਰ ਚੱਲਦਾ ਸੀ ਤੇ ਕੁਛ ਸੰਗਤ ਕਹਿੰਦੀ ਆਪਾਂ ਦੁੱਧ ਛਕਣਾ, ਤੇ ਅਸੀਂ ਆਖਿਆ ਜੀ ਛਕ ਲਓ। ਤੇ ਹੁਣ ਆਪਾਂ ਗੁਰਦੁਆਰੇ ਤੋਂ ਬਾਹਰ ਤੁਰੇ ਜਾ ਰਹੇ ਹਾਂ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਫੁੱਲ ਵਾਚ ਦੇਖਣਾ।